ਦੋਸਤੋ, ਚੋਰਾਂ ਦੇ ਹੌਸਲੇ ਦੇਖੋ ਕਿੰਨੇ ਵੱਧ ਗਏ ਹਨ। ਅੱਗੇ ਤਾਂ ਸਿਰਫ ਲੋਕਾਂ ਨੂੰ ਹੀ ਲੁੱਟਦੇ ਸੀ, ਹੁਣ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਛੱਡਦੇ। ਦੇਖੋ, ਗਿੱਦੜਬਾਹਾ ਤੋਂ ਬਾਬਾ ਗੰਗਾ ਰਾਮ ਡੇਰੇ ਵਿੱਚੋਂ ਬਾਬਾ ਜੀ ਦੇ ਉੱਪਰ ਚੜ੍ਹਿਆ ਚਾਂਦੀ ਦਾ ਛਤਰ, ਜੋ ਕਿ 700-800 ਗ੍ਰਾਮ ਦਾ ਸੀ, ਉਤਾਰ ਕੇ ਲੈ ਗਏ। ਦੇਖੋ, ਚੋਰ ਕੈਮਰੇ ਵਿੱਚ ਕੈਦ ਹੋਏ ਹਨ, ਕਿਸ ਤਰ੍ਹਾਂ ਬਾਬਾ ਜੀ ਦਾ ਛਤਰ ਉਤਾਰ ਰਹੇ ਹਨ। ਸਰਿਆ ਪਿਆ ਇਹਨਾਂ ਚੋਰਾਂ ਦਾ ਜੀ, ਕੀ ਕਰੂਗਾ ਕੋਈ? ਜੇ ਕਿਸੇ ਨੂੰ ਇਸ ਚੋਰ ਦੀ ਪਹਿਚਾਣ ਆਵੇ ਤਾਂ ਜ਼ਰੂਰ ਦੱਸਿਓ ਜੀ। ਇਹ ਘਟਨਾ 22/7/2025 ਦੀ ਹੈ ਜੀ, ਗਿੱਦੜਬਾਹਾ ਦੀ।